without IELTS England ਜਾਣ ਵਾਲੇ ਬੱਚਿਆਂ ਦੇ ਲਈ ਹੈ ਆਖਰੀ ਮੌਕਾ, ਕਿਉਂਕਿ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ without IELTS ਜਾਣਾ ਹੋ ਜਾਵੇਗਾ ਬੰਦ। ਇੰਗਲੈਂਡ ਦੇ ਇੱਕ ਨਵੇਂ ਰੂਲ ਆ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਲਈ ਇੰਗਲੈਂਡ ਜਾਣਾ ਬੜਾ ਔਖਾ ਹੈ। ਕਿੱਦਾਂ ਦੇ ਰੂਲ ਆ ਰਹੇ ਨੇ?
ਦੇਖੋ, ਐਜ਼ it is ਕੋਈ ਰੂਲ ਰੀਸੈਂਟ ਲਾਗੂ ਨਹੀਂ ਹੋਇਆ ਹਲੇ, ਬਟ ਜੀ ਹਾਂ, ਇਹ ਸੱਚਾਈ ਹੈ ਕਿ ਇੰਗਲੈਂਡ ਜਿਹੜਾ ਹੈ ਹੁਣ ਸਖਤ ਹੋ ਰਿਹਾ ਹੈ। ਬਟ ਹੁਣ ਜੇ ਬੱਚੇ ਨੇ ਸਪਟੈਂਬਰ ਇਨਟੇਕ ਤੋਂ ਬਾਅਦ, ਸੋ ਸਪਟੈਂਬਰ ਲਾਸਟ ਇਨਟੇਕ ਅਸੀਂ ਗਿਣ ਕੇ ਚੱਲ ਰਹੇ ਹਾਂ, ਜਿਨ੍ਹਾਂ ਨੇ without IELTS ਜਾਣਾ ਹੈ, IELTS ਕੰਪਲਸਰੀ ਹੋਏਗੀ।
ਕਿ ਉੱਥੇ ਜਾ ਕੇ ਮਾਸਟਰ ਕਰੇ, ਬੈਚਲਰ ਕਰੇ, ਕਿੱਦਾਂ ਦੇ ਕੋਰਸ ਲਈ ਤੁਸੀਂ ਬੱਚੇ ਨੂੰ ਪ੍ਰੈਫਰ ਕਰਦੇ ਹੋ?
ਕਿ ਜੇ ਬੱਚਾ ਦੋ ਹਜ਼ਾਰ ਵੀਹ ਜਾਂ ਉਸ ਤੋਂ ਬਾਅਦ ਪਲੱਸ ਟੂ ਕੀਤੀ ਹੈ, ਬੇਸ਼ੱਕ ਉਹਦੇ ਤੇਤੀ ਪਰਸੈਂਟ ਨੰਬਰਾਂ ਨਾਲ ਉਹ ਪਾਸ ਹੈ, ਤੇਤੀ ਪਰਸੈਂਟ ਐਂਡ ਅਬਵ ਉਹਦੇ ਨੰਬਰ ਨੇ, ਤਿੰਨ ਸਾਲ ਦੀ ਗ੍ਰੈਜੂਏਸ਼ਨ ਦੀ ਬਜਾਏ ਇੱਕ ਸਾਲ ਦੀ ਗ੍ਰੈਜੂਏਸ਼ਨ ਮਿਲ ਸਕਦੀ ਹੈ। ਇਹਨੂੰ ਟੌਪ ਅਪ ਪ੍ਰੋਗਰਾਮ ਕਹਿੰਦੇ ਨੇ। ਸੋ ਉਹਦੇ ਨਾਲ ਕੀ ਹੋਏਗਾ? ਬੱਚੇ ਦੇ ਦੋ ਕੀਮਤੀ ਸਾਲ ਬਚਣਗੇ ਐਂਡ ਦੋ ਸਾਲਾਂ ਦੀ ਫੀਸ ਤਕਰੀਬਨ ਤਕਰੀਬਨ ਤੀਹ ਲੱਖ ਰੁਪਈਆ ਬੱਚੇ ਦਾ ਬਚੇਗਾ। ਸਪੋਜ਼ਡਲੀ ਕੋਈ ਬੱਚਾ ਹੈ ਕਿ ਹਾਂ ਵੀ ਉਹਦਾ ਸਭ ਕੁਝ ਰੈਡੀ ਹੈ, ਉਹਨੂੰ ਆਫਰ ਲੈਟਰ ਚਾਹੀਦੀ ਹੈ, ਕਿ ਮੈਂ ਅੜਤਾਲੀ ਘੰਟੇ ਦੇ ਅੰਦਰ ਮੈਕਸਿਮਮ ਟਾਈਮ ਲੈਂਦੇ ਆ ਕਿ ਜਿਹੜੀ ਯੂਨੀਵਰਸਿਟੀ ਉਹ ਕਹੇਗਾ, ਜਿਹੜੇ ਲਈ ਉਹ ਐਲੀਜੀਬਲ ਹੋਏਗਾ, ਅਸੀਂ ਉਹਨੂੰ ਅੜਤਾਲੀ ਘੰਟੇ ਦੇ ਅੰਦਰ ਆਫਰ ਲੈਟਰ ਮੰਗਵਾ ਕੇ ਦਵਾਂਗੇ।
ਤੇ ਤੁਸੀਂ ਖੁਦ ਨੌ ਬੈਂਡ ਤੁਸੀਂ ਲਏ ਹੋਏ ਨੇ, ਕੀ ਤੁਹਾਡੇ ਕੋਲ ਖਾਸ ਆਫਰ ਹੈ ਕਿ ਜਿਹੜੇ ਬੱਚਾ ਤੁਹਾਡੇ ਕੋਲ IELTS ਕਰੇ?
ਕੁਆਲਿਟੀ IELTS ਕਰਨਾ ਚਾਹੁੰਦੇ ਨੇ, ਰਾਈਟ? ਸੋ ਮੇਰੀ ਮਿਹਨਤ ਲੱਗੀ ਹੈ, ਮੈਂ ਮਿਹਨਤ ਕਰਕੇ ਆਪਣੇ ਨੌ ਬੈਂਡਸ ਲਏ ਨੇ ਐਂਡ ਬੱਚਿਆਂ ਦੇ ਵੀ ਉਸ ਤੋਂ ਬਾਅਦ ਚ ਦਵਾਏ ਨੇ। ਤੁਸੀਂ ਆ ਕੇ ਵਿਜ਼ਿਟ ਕਰਕੇ ਬਕਾਇਦਾ ਸਾਡੇ ਰਿਜ਼ਲਟ ਚੈੱਕ ਕਰ ਸਕਦੇ ਹੋ।
My name is Pooja. I got eight triple seven bands in I E L T S, that is C L B nine, and this makes me eligible to apply for permanent residency in Canada. And it is all possible because of the hard efforts and guidance of the team Grasp Immigration.
And ਉਸ ਤੋਂ ਬਾਅਦ ਮਨੀ ਬੈਕ ਚੈਲੰਜ, ਕਿ ਜੇ ਬੱਚੇ ਦੇ ਛੇ ਬੈਂਡ ਨਹੀਂ ਆਉਂਦੇ ਤਾਂ ਆਪਣੀ ਜਿਹੜੀ ਫੀਸ ਦਿੱਤੀ ਸਾਡੇ ਕੋਲ ਵਾਪਸ ਲੈ ਜਾਵੇ।
ਅਗਰ ਇਹ ਵੀ ਹੈਗਾ ਕਿ ਬੱਚੇ ਦੇ ਛੇ ਬੈਂਡ ਨਹੀਂ ਆਏ ਇਨ ਕੇਸ, ਤੇ ਜਿੰਨੀ ਉਹਦੀ ਫੀਸ ਹੈ ਉਹ ਵੀ ਰਿਫੰਡੇਬਲ?
ਜੀ ਬਿਲਕੁਲ ਜੀ, ਬੱਚੇ ਦੇ ਓਵਰਆਲ ਛੇ ਬੈਂਡ ਨਹੀਂ ਆਉਂਦੇ, ਜੋ ਸਾਨੂੰ ਦਿੱਤਾ ਆਪਣਾ ਵਾਪਸ ਲੈ ਕੇ ਜਾ ਸਕਦਾ।
ਵਾਪਸ ਆ ਸਕਦਾ।
ਸੋ ਇਹ ਆਫਰਸ ਨੇ, ਇੱਕ ਮਹੀਨਾ ਪਚੱਤਰ ਸੌ, ਦੋ ਮਹੀਨੇ ਤੇਰਾਂ ਹਜ਼ਾਰ ਐਂਡ ਜੇ ਤਿੰਨ ਮਹੀਨੇ ਹੈ ਤਾਂ ਪੰਦਰਾਂ ਹਜ਼ਾਰ, ਪੰਜ ਹਜ਼ਾਰ ਰੁਪਏ ਮਹੀਨਾ। ਔਰ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਵੀ ਚੀਜ਼ ਦੱਸਣਾ ਚਾਹਾਂਗਾ, ਚਲੋ ਇਹ ਹੰਕਾਰ ਨਹੀਂ ਕਰਦੇ ਬਟ ਕੌਨਫੀਡੈਂਸ ਹੈ, ਜਿਹੜੇ ਹੋਰ ਇੰਸਟੀਚਿਊਟਸ ਨਾਮੀ ਗਨਾਮੀ, ਮੈਂ ਨਾਮ ਨਹੀਂ ਲੈਣਾ ਚਾਹਾਂਗਾ ਉਹਨਾਂ ਦਾ, ਉਹਨਾਂ ਦੇ ਟੀਚਰਸ ਮੇਰੇ ਕੋਲ ਈਵਨਿੰਗ ਬੈਚ ਆ ਕੇ ਪੜ੍ਹ ਕੇ ਜਾਂਦੇ ਨੇ।
ਓਕੇ,
ਹਾਂਜੀ, ਔਰ ਈਵਨਿੰਗ ਬੈਚ ਆਉਂਦੇ ਨੇ ਐਂਡ ਆ ਕੇ ਉਹਨਾਂ ਦਾ ਸਿਰਫ ਇੱਕੋ ਹੀ ਹੁੰਦਾ ਹੈ ਕਿ ਸਰ ਸਾਡੇ ਛੇ ਬੈਂਡ ਨਹੀਂ ਆ ਰਹੇ, ਤੇ ਪੜ੍ਹਾ ਉਹ ਰਹੇ ਨੇ ਦਸ ਦਸ ਸਾਲ ਦੇ ਹੋਰ ਇੰਸਟੀਚਿਊਟਸ ਵਿੱਚ ਨਾ। ਸੋ ਜੇ ਤੁਹਾਡੇ ਆਪਣੇ ਛੇ ਬੈਂਡ ਨਹੀਂ ਹੈਗੇ ਤੇ ਤੁਸੀਂ ਬੱਚੇ ਨੂੰ ਕਿਵੇਂ ਦਵਾ ਦੋਗੇ? ਮੈਂ ਤਾਂ ਹਰੇਕ ਨੂੰ ਇੱਕ ਸੁਨੇਹਾ ਦਿੰਦਾ, ਮਾਪਿਆਂ ਨੂੰ ਵੀ ਬੱਚਿਆਂ ਨੂੰ ਵੀ, ਕਿ ਕਿਸੇ ਵੀ IELTS ਇੰਸਟੀਚਿਊਟ ਤੁਸੀਂ ਐਨਰੋਲ ਕਰਨਾ ਹੈ ਤਾਂ ਜਾ ਕੇ ਪਹਿਲਾਂ ਆਪਣੇ ਟੀਚਰ ਦੇ ਬੈਂਡ ਚੈੱਕ ਕਰੋ।
ਆਪਾਂ ਨਿਊਜ਼ੀਲੈਂਡ ਦੀ ਗੱਲ ਕਰੀਏ, ਕਿਉਂਕਿ ਉੱਥੇ ਦਾ ਮਾਹੌਲ ਬੜਾ ਵਧੀਆ, ਉੱਥੇ ਦਾ ਵਾਤਾਵਰਨ ਬੜਾ ਵਧੀਆ, ਉਹਦੇ ਲਈ ਕੋਈ ਪਲਾਨ ਹੈ ਨਿਊਜ਼ੀਲੈਂਡ ਜਾਣ ਦੇ ਲਈ? ਕੋਈ ਤੁਹਾਡੇ ਵੱਲੋਂ ਖਾਸ ਜਿਹੜੀ ਆ ਕੋਈ ਪੈਕੇਜ ਹੈ ਇੱਦਾਂ ਦਾ?
ਜਿਹੜੇ ਨਿਊਜ਼ੀਲੈਂਡ ਘੁੰਮਣ ਜਾਣਾ ਚਾਹੁੰਦੇ ਨੇ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਦੁਨੀਆ 'ਚ ਜੇ ਸਵਰਗ ਗਿਣੀਏ ਤਾਂ ਨਿਊਜ਼ੀਲੈਂਡ ਉਹਨਾਂ 'ਚੋਂ ਇੱਕ। ਸੋ ਉਹਦੇ ਲਈ ਅਸੀਂ ਲੈ ਕੇ ਆਏ ਹਾਂ ਸਕੀਮ ਕਿ ਵਿਜ਼ਟਰ ਵੀਜ਼ਾ ਲਗਵਾ ਕੇ ਦੇਵਾਂਗੇ ਜੀ, ਹੰਡਰਡ ਪਰਸੈਂਟ ਸ਼ੋਰ ਜੀ।
ਹੰਡਰਡ ਪਰਸੈਂਟ ਸ਼ੋਰ? ਕਿੰਨੇ ਟਾਈਮ 'ਚ?
ਵੈਸੇ ਪ੍ਰੋਸੈਸ ਵੀਹ ਦਿਨਾਂ ਦਾ ਹੈ ਜੀ, ਪਰ ਅਸੀਂ ਇੱਕ ਮਹੀਨਾ ਕਹਿ ਕੇ ਚੱਲਦੇ ਹਾਂ।
ਸ਼ੋਰ ਤੋਂ ਕਹਿ ਰਹੇ ਆ, ਅਗਰ ਵੀਜ਼ਾ ਨਾ ਆਵੇ, ਅਗਲੇ ਦਾ ਪ- ਪਹਿਲਾਂ ਪੈਸਾ ਲੱਗ ਖਰਾਬ ਹੋ ਜਾਵੇ, ਉਹ ਕਿੱਦਾਂ ਬਚੂਗਾ?
ਇਹਦੇ ਲਈ ਵੀ ਸੋਲੂਸ਼ਨ ਦਿੰਦੇ ਆ ਜੀ। ਤੇਈ ਸਾਲ ਪਲੱਸ ਏਜ ਹੋਵੇ, ਨਿਊਜ਼ੀਲੈਂਡ ਜਾਣਾ ਚਾਹੁੰਦਾ ਹੋਵੇ, ਸਾਡੇ ਕੋਲ ਆਵੇ ਐਂਡ ਅਸੀਂ ਉਹਨੂੰ ਵੀਜ਼ਾ ਲਵਾਉਣ ਤੋਂ ਬਾਅਦ ਸਾਰੇ ਪੈਸੇ ਲਵਾਂਗੇ ਜੀ।
ਪੈਸੇ ਸਾਰੇ ਬਾਅਦ 'ਚ। ਪਹਿਲਾਂ
ਬਿਲਕੁਲ, ਐਮਬੈਸੀ ਫੀਸ ਵੀ ਕੋਲੋਂ ਦੇਵਾਂਗੇ ਜੀ।
ਜੇ ਇੱਧਰੋਂ ਬੱਚੇ ਜਿਹੜੇ ਸੋਚ ਰਹੇ ਵੀ ਅਸੀਂ ਕੈਨੇਡਾ ਜਾਈਏ, ਪਰ ਮੂਹਰਲਿਆਂ ਦਾ ਹਾਲਾਤ ਦੇਖ ਕੇ ਡਰ ਰਹੇ ਕਿਉਂਕਿ ਹਾਲਾਤ ਬੜੇ ਖਰਾਬ ਨੇ, ਕੋਈ ਐਦਾਂ ਦੀ ਹੈ ਪਾਲਿਸੀ ਵੀ ਬੱਚਾ ਇੱਥੋਂ ਜਾਵੇ ਤੇ ਜਾਵੇ ਸਿੱਧਾ ਹੀ ਪੀਆਰ ਤੇ? ਕੋਈ ਹੈ ਸਕੀਮ
ਸਿੱਧਾ ਪੀਆਰ ਕਰਾ ਕੇ ਭੇਜ ਦਈਏ ਜੀ।
ਸਿੱਧਾ ਪੀਆਰ ਇੱਥੋਂ?
ਸਿੱਧਾ ਪੀਆਰ, ਬਿਲਕੁਲ ਜੀ। ਇੱਥੋਂ ਜਾਏਗਾ ਕੈਨੇਡਾ ਸਿੱਧੀ ਪੀਆਰ ਲੈ ਕੇ। ਬਾਰ੍ਹਵੀਂ ਪਾਸ ਬੱਚਾ ਜੇ IELTS ਦੇ ਵਿੱਚ ਓਵਰਆਲ ਪੰਜ ਨਾਟ ਲੈਸ ਦੈਨ ਸਾਢੇ ਚਾਰ ਬੈਂਡਸ ਲੈ ਸਕਦਾ ਹੈ, ਤਾਂ ਇੰਡੀਆ ਤੋਂ ਹੀ ਲੈਂਡਡ ਪੀਆਰ ਲੈ ਕੇ ਜਾਏਗਾ।
ਸੋ ਅਰਜੁਨ ਜੀ, ਇੰਗਲੈਂਡ ਦੇ ਇੱਕ ਨਵੇਂ ਰੂਲ ਆ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਲਈ ਇੰਗਲੈਂਡ ਜਾਣਾ ਬੜਾ ਔਖਾ ਹੈ, ਕਿੱਦਾਂ ਦੇ ਰੂਲ ਆ ਰਹੇ ਨੇ?
ਦੇਖੋ, ਐਜ਼ it is ਕੋਈ ਰੂਲ ਰੀਸੈਂਟ ਲਾਗੂ ਨਹੀਂ ਹੋਇਆ ਹਲੇ, ਬਟ ਜੀ ਹਾਂ, ਇਹ ਸੱਚਾਈ ਹੈ ਕਿ ਇੰਗਲੈਂਡ ਜਿਹੜਾ ਹੈ ਹੁਣ ਸਖਤ ਹੋ ਰਿਹਾ ਹੈ। ਪਹਿਲਾਂ ਯੂਕੇ ਦੇ ਵਿੱਚ ਕੀ ਹੁੰਦਾ ਸੀ, ਬਹੁਤ ਸਾਰੇ ਏਜੰਟ ਚਾਰ ਕਾਗਜ਼ ਪੱਤਰ ਬਣਾ ਕੇ ਬੱਚੇ ਨੂੰ without IELTS, without interview ਭੇਜੀ ਜਾਂਦੇ ਸੀ। ਬਟ ਹੁਣ ਜੇ ਬੱਚੇ ਨੇ ਸਪਟੈਂਬਰ ਇਨਟੇਕ ਤੋਂ ਬਾਅਦ, ਸੋ ਸਪਟੈਂਬਰ ਲਾਸਟ ਇਨਟੇਕ ਅਸੀਂ ਗਿਣ ਕੇ ਚੱਲ ਰਹੇ ਹਾਂ, ਜਿਨ੍ਹਾਂ ਨੇ without IELTS ਜਾਣਾ ਹੈ, IELTS ਕੰਪਲਸਰੀ ਹੋਏਗੀ। ਸੋ ਜਿਹੜਾ ਬੱਚਾ IELTS ਦੇ ਕੈਪੇਬਲ ਹੋਏਗਾ, ਇੰਗਲਿਸ਼ ਸਪੀਕਿੰਗ ਦੀ ਕੈਪੇਬਿਲਿਟੀ ਉਹਦੇ 'ਚ ਹੋਏਗੀ, ਉਹੀ ਯੂਕੇ ਜਾ ਪਾਏਗਾ, ਜੋ ਆਉਣ ਵਾਲੀਆਂ ਖਬਰਾਂ ਨੇ। ਸੋ ਇਹ ਸੱਚਾਈ ਹੈ ਕਿ ਯੂਕੇ ਰੂਲ ਚੇਂਜ ਕਰ ਰਿਹਾ, ਪਰ ਹੱਲੇ ਨਹੀਂ ਹੋਏ
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਜਿਹੜੇ ਬੱਚੇ ਪਹਿਲਾਂ ਗਏ ਨੇ, without IELTS ਚਲੇ ਗਏ, ਉਹ ਇੱਕ ਕਿਸਮ ਦਾ ਮਤਲਬ ਉਹਨਾਂ ਲਈ ਇੱਕ ਡਾਰਕ ਹੈ ਜਿਹੜਾ ਫਿਊਚਰ ਹੈ, ਪਰੰਤੂ ਅਗਰ ਬ੍ਰਾਈਟ ਫਿਊਚਰ ਜਾਣਾ ਤੇ ਉਹਨੂੰ ਜਿਹੜਾ ਇੱਥੋਂ IELTS ਆਉਣ ਵਾਲੇ ਸਤੰਬਰ ਟੇਕ ਤੋਂ ਬਾਅਦ IELTS ਬੜਾ ਜ਼ਰੂਰੀ ਹੈ।
ਜੀ। IELTS ਵੈਸੇ ਵੀ ਕਰਨੀ ਚਾਹੀਦੀ ਹੈ ਜੀ ਬੱਚੇ ਨੂੰ, ਕਿਉਂਕਿ ਦੇਖੋ, ਕੰਮ ਤਾਂ ਫਿਰ ਜਾ ਕੇ ਗੋਰਿਆਂ ਦੇ ਵਿੱਚ ਹੀ ਕਰਨਾ ਹੈ ਜੀ, ਉਹਨਾਂ ਦੇ ਦੇਸ਼ ਦੇ ਵਿੱਚ ਕਰਨਾ ਹੈ। ਸੋ ਮੈਜੋਰਟੀ ਆਫ ਬੱਚੇ ਜਿਹੜੇ ਉੱਥੇ without IELTS ਪਹੁੰਚੇ ਹੋਏ ਨੇ, ਹੁਣ ਉਧਰੋਂ ਹਵਾਵਾਂ ਇੱਦਾਂ ਦੀਆਂ ਆ ਰਹੀਆਂ ਜੀ, ਕੰਮ ਨਹੀਂ ਹੈ, ਹੈ ਨਾ? ਸੋ ਕੰਮ ਦੇਖੋ, ਕਿਸੇ ਗੋਰੇ ਦੀ ਤੁਸੀਂ ਸਟੋਰ ਤੇ ਬੈਠਣਾ ਜਾਂ ਕਿਸੇ ਕੰਪਨੀ 'ਚ ਕੰਮ ਕਰਨਾ ਤਾਂ ਤੁਹਾਨੂੰ ਉਹਨਾਂ ਦੀ ਭਾਸ਼ਾ ਆਉਣੀ ਚਾਹੀਦੀ ਹੈ। ਸੋ ਜਿਹਦੇ ਕੋਲ ਬਿਲਕੁਲ ਹੀ ਇੰਗਲਿਸ਼ ਨਹੀਂ ਹੈ, ਸੋ ਉਹ ਸਟਰਗਲ ਕਰੇਗਾ ਐਂਡ ਉਹੀ ਬੱਚਿਆਂ ਦੀ ਕਾਲਸ ਆਉਂਦੀਆਂ ਨੇ ਕਿ ਸਾਨੂੰ ਕੰਮ ਨਹੀਂ ਹੈ। ਅਦਰਵਾਈਜ਼ ਯੂਕੇ ਵਿੱਚ ਕੰਮ ਦੀ ਕੋਈ ਕਮੀ ਨਹੀਂ ਹੈ ਜੀ।
ਤੇ ਜਿਵੇਂ ਜੇ ਨੇ ਯੂਕੇ ਜਾਣਾ ਹੋਵੇ, ਉਹਨੂੰ ਕਿੱਦਾਂ ਦਾ ਕੋਰਸ ਜਿਹੜਾ ਉੱਥੋਂ ਦਾ ਤੁਸੀਂ ਚੁਣ ਕੇ ਦਿੰਦੇ ਹੋ ਕਿ ਉੱਥੇ ਜਾ ਕੇ ਮਾਸਟਰ ਕਰੇ, ਬੈਚਲਰ ਕਰੇ, ਕਿੱਦਾਂ ਦੇ ਕੋਰਸ ਲਈ ਤੁਸੀਂ ਬੱਚੇ ਨੂੰ ਪ੍ਰੈਫਰ ਕਰਦੇ ਹੋ?
ਦੇਖੋ, ਲੋਕੀ ਵੈਸੇ ਕੀ ਕਰਦੇ ਨੇ ਕਿ without IELTS ਚਾਰ ਕਾਗਜ਼ ਪੱਤਰ ਬਣਾਏ ਐਂਡ ਇੱਕ ਸਾਲ ਦੀ ਮਾਸਟਰਸ ਡਿਗਰੀ ਤੇ ਬੱਚਾ ਚਲਾ ਗਿਆ ਪਲੱਸ ਟੂ ਤੋਂ ਬਾਅਦ।
ਸੋ ਗ੍ਰੈਜੂਏਸ਼ਨ ਐਂਡ ਫਿਰ ਮਾਸਟਰਸ ਵੀ ਕਹਿ ਸਕਦੇ ਆ। ਬਟ ਜੇ ਬੱਚਾ ਕਵੇ ਕਿ ਹਾਂ ਵੀ ਪਲੱਸ ਟੂ ਤੋਂ ਬਾਅਦ ਉਹਨੂੰ ਤਿੰਨ ਸਾਲ ਦੀ ਬਜਾਏ ਇੱਕ ਸਾਲ ਦੀ ਸਟੱਡੀ ਚਾਹੀਦੀ ਹੈ, ਸੋ ਇਹ ਹੁਣ ਪੋਸੀਬਲ ਹੈ ਜੀ। ਉਹਦੇ ਲਈ ਤੁਹਾਨੂੰ IELTS ਓਵਰਆਲ ਛੇ ਨਾਟ ਲੈਸ ਦੈਨ ਸਾਢੇ ਪੰਜ ਬੈਂਡਸ ਚਾਹੀਦੇ ਨੇ। ਅਗੇਨ ਰਿਪੀਟ ਕਰ ਰਿਹਾ ਕਿ ਜੇ ਬੱਚਾ ਦੋ ਹਜ਼ਾਰ ਵੀਹ ਜਾਂ ਉਸ ਤੋਂ ਬਾਅਦ ਪਲੱਸ ਟੂ ਕੀਤੀ ਹੈ, ਬੇਸ਼ੱਕ ਉਹਦੇ ਤੇਤੀ ਪਰਸੈਂਟ ਨੰਬਰਾਂ ਨਾਲ ਉਹ ਪਾਸ ਹੈ, ਤੇਤੀ ਪਰਸੈਂਟ ਐਂਡ ਅਬਵ ਉਹਦੇ ਨੰਬਰ ਨੇ, IELTS ਵਿੱਚ ਓਵਰਆਲ ਛੇ ਨਾਟ ਲੈਸ ਦੈਨ ਸਾਢੇ ਪੰਜ ਬੈਂਡਸ ਉਹਦੇ ਹੈਗੇ ਨੇ ਜਾਂ ਪੀਟੀਈ ਉਣੰਜਾ ਈਚ ਸਕੋਰ ਉਹਦਾ ਹੈਗਾ ਹੈ, ਤਾਂ ਉਹਨੂੰ ਤਿੰਨ ਸਾਲ ਦੀ ਗ੍ਰੈਜੂਏਸ਼ਨ ਦੀ ਬਜਾਏ ਇੱਕ ਸਾਲ ਦੀ ਗ੍ਰੈਜੂਏਸ਼ਨ ਮਿਲ ਸਕਦੀ ਹੈ। ਇਹਨੂੰ ਟੌਪ ਅਪ ਪ੍ਰੋਗਰਾਮ ਕਹਿੰਦੇ ਨੇ। ਸੋ ਉਹਦੇ ਨਾਲ ਕੀ ਹੋਏਗਾ? ਬੱਚੇ ਦੇ ਦੋ ਕੀਮਤੀ ਸਾਲ ਬਚਣਗੇ ਐਂਡ ਦੋ ਸਾਲਾਂ ਦੀ ਫੀਸ ਤਕਰੀਬਨ ਤਕਰੀਬਨ ਤੀਹ ਲੱਖ ਰੁਪਈਆ ਬੱਚੇ ਦਾ ਬਚੇਗਾ, ਰਾਈਟ? ਸੋ ਇਹ ਮੈਂ ਹਰੇਕ ਨੂੰ ਗਾਈਡ ਕਰਦਾ ਕਿ ਜੇ IELTS ਕਰਨ ਦੇ ਨਾਲ ਤੁਹਾਡੇ ਪੈਸੇ ਬਚਦੇ ਨੇ ਐਂਡ ਲੀਗਲ ਤਰੀਕੇ ਨਾਲ ਤੁਸੀਂ ਜਾ ਸਕਦੇ ਹੋ, ਤਾਂ ਇਲੀਗਲ ਵੇ ਨੂੰ ਆਪਟ ਕਰਨਾ ਕੋਈ ਸਮਝਦਾਰੀ ਵਾਲਾ ਡਿਸੀਜਨ ਨਹੀਂ ਹੈ ਜੀ। ਕਾਗਜ਼ ਪੱਤਰ ਤਿਆਰ ਕਰਾ ਕੇ ਜਾਣ ਵਾਲਿਆਂ ਨੂੰ ਬਾਅਦ ਚ ਬਹੁਤ ਦਿੱਕਤਾਂ ਆਉਣ ਵਾਲੀਆਂ ਜੀ। ਆਪਣੇ ਲੀਗਲ ਵੇ ਨਾਲ IELTS ਕਰਕੇ ਜਿਹੜੇ ਜਾਣਗੇ, ਕੋਈ ਡਾਕੂਮੈਂਟ ਬਣਾ ਕੇ ਨਹੀਂ ਲਾਣਗੇ, ਉਹਨਾਂ ਨੂੰ ਡੈਫੀਨੇਟਲੀ ਯੂਕੇ ਦੀ ਪੀਆਰ ਮਿਲੇਗੀ ਹੀ ਮਿਲੇਗੀ।
ਕਿਵੇਂ ਲੋਕ ਤੁਹਾਡੇ ਵੱਲ ਇਹ ਕਰਕੇ ਆਉਣ ਕਿ ਜਿਹੜਾ ਆ ਸਾਰਾ ਪੈਸਾ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਕੀ ਪੈਕੇਜ ਹੈ?
ਦੇਖੋ, ਅਗੇਨ ਹੁਣ ਪੈਕੇਜ ਤੇ ਤੁਸੀਂ ਸਵਾਲ ਕੀਤਾ ਹੈ ਤਾਂ ਮੈਂ ਥੋੜਾ ਜਿਹਾ ਚਾਨਣਾ ਪਾਵਾਂ ਚਾਹਾਂਗਾ ਇਹਦੇ ਤੇ, ਥੋੜਾ ਜਿਹਾ ਲੰਬਾ ਚਾਨਣਾ ਪਾਵਾਂ ਚਾਹਾਂਗਾ ਤਾਂ ਕਿ ਬੱਚੇ ਔਰ ਮਾਪੇ ਸਮਝਦਾਰ ਬਣਨ। ਪੈਕੇਜ ਕੀ ਹੁੰਦਾ ਹੈ ਜੀ? ਪੈਕੇਜ ਵਰਡ ਕਿੱਥੋਂ ਚੱਲਿਆ? ਜਦ ਕਈ ਏਜੰਟਾਂ ਨੇ ਬੱਚਿਆਂ ਨਾਲ ਫਰਾਡ ਕਰਨਾ ਸ਼ੁਰੂ ਕਰ ਦਿੱਤਾ, ਰਾਈਟ? ਸੋ ਕਾਲਜ ਬੈਂਕਰਪਟ ਹੋ ਗਏ, ਉਹਦੇ ਵਿੱਚ ਜਿਹੜਾ ਕਸਟਮਰ ਜਾਂ ਕਲਾਇੰਟ ਦੇ ਡਰ ਮਨ ਦੇ ਵਿੱਚ ਡਰ ਬੈਠ ਗਿਆ ਕਿ ਖਰੇ ਸਾਡੇ ਪੈਸੇ ਮਰ ਨਾ ਜਾਣ। ਸੋ ਏਜੰਟ ਨੇ ਕੀ ਕਰਤਾ ਕਿ ਭਾਈ ਤੂੰ ਮੈਨੂੰ ਪੈਸਾ ਵੀਜ਼ਾ ਲੱਗਣ ਤੇ ਦੇ, ਠੀਕ ਹੈ ਜੀ। ਹੁਣ ਉਸੇ ਪੈਸੇ ਨੂੰ ਚਾਰ ਲੱਖ ਰੁਪਏ ਫਾਲਤੂ, ਚਾਰ ਪੰਜ ਲੱਖ ਰੁਪਏ ਫਾਲਤੂ, ਕਈ ਤਾਂ ਇਸ ਤੋਂ ਵੀ ਜ਼ਿਆਦਾ ਲਈ ਜਾਂਦੇ ਨੇ। ਸੋ ਮੈਂ ਬੇਸਿਕਲੀ ਜਿਹੜੀ ਚੀਜ਼ ਬੱਚਿਆਂ ਨੂੰ ਸਮਝਾਉਣਾ ਚਾਹੁੰਦਾ ਕਿ ਤੁਹਾਡੀ ਆਫਰ ਲੈਟਰ ਆਉਂਦੀ ਹੈ, ਉਸ ਤੇ ਫੀਸ ਲਿਖੀ ਹੁੰਦੀ ਹੈ। ਜਿਹੜੀ ਵੀ ਫੀਸ ਯੂਕੇ ਦੇ ਵਿੱਚ maximum of the universities public ਨੇ, ਸਰਕਾਰ ਦੇ ਅੰਡਰ ਆਉਂਦੀਆਂ ਨੇ, ਰਾਈਟ? ਸੋ ਤੁਹਾਡੀ ਜਿਹੜੀ ਫੀਸ, ਜੇ ਤੁਹਾਡਾ ਕੱਲ੍ਹ ਨੂੰ ਵੀਜ਼ਾ ਨਹੀਂ ਲੱਗਦਾ ਤਾਂ ਜਿਸ ਖਾਤੇ 'ਚੋਂ ਗਈ ਹੈ ਉਸੇ ਖਾਤੇ 'ਚ ਫੁੱਲੀ ਰਿਫੰਡੇਬਲ ਹੈ।
ਅੱਛਾ, ਫੀਸ ਸਾਰੀ ਰਿਫੰਡੇਬਲ ਹੈ?
ਬਿਲਕੁਲ ਜੀ, ਔਰ ਉਹਨੂੰ ਕੋਈ ਲੈ ਨਹੀਂ ਸਕਦਾ, ਬੱਚਾ ਜਾਂ ਬੱਚੇ ਦੇ ਮਾਪੇ ਪੇ ਕਰ ਸਕਦੇ, ਉਹਨਾਂ ਦੇ ਖਾਤੇ ਹੀ ਵਾਪਸ ਆਉਂਦੀ ਹੈ। ਏਜੰਟ ਵੀ ਬੱਚੇ ਦਾ ਖਾਤਾ ਹੀ ਖੁਲਾਉਂਦੇ ਨੇ ਐਂਡ ਖਾਤਾ ਖੁਲਾ ਕੇ ਬੱਚੇ ਦੀ ਫੀਸ ਕਰਕੇ ਪੈਕੇਜ ਬਣਾ ਦਿੰਦੇ ਨੇ। ਹੁਣ ਜੇ ਤੁਹਾਡੀ ਆਪਣੀ ਮਿਹਨਤ ਦੀ ਕਮਾਈ ਦਾ ਤੁਸੀਂ ਤਿੰਨ ਚਾਰ ਲੱਖ ਰੁਪਇਆ ਪੈਕੇਜ ਉਡਾਉਣਾ ਚਾਹੁੰਦੇ ਹੋ ਤਾਂ ਉਹ ਤੁਹਾਡੀ ਮਰਜ਼ੀ ਹੈ। ਅਦਰਵਾਈਜ਼ ਫੀਸ ਜਿਹੜੀ ਯੂਨੀਵਰਸਿਟੀ ਨੂੰ ਜਾਣੀ ਹੈ ਕੋਰਸ ਦੀ, ਉਹ ਵੀ ਰਿਫੰਡੇਬਲ। ਇੰਸ਼ੋਰੈਂਸ ਜਿਹਨੂੰ ਆਪਾਂ I H S, international health surcharge ਕਹਿੰਦੇ ਆ, ਉਹ ਵੀ ਟੋਟਲੀ ਰਿਫੰਡੇਬਲ ਹੈ ਜੀ। ਸੋ ਜਦ ਚੀਜ਼ਾਂ ਹੀ ਸਾਰੀਆਂ ਰਿਫੰਡੇਬਲ ਨੇ ਤਾਂ ਤੁਸੀਂ ਫਿਰ ਰਿਸਕ ਕਿਸ ਚੀਜ਼ ਦਾ, ਮਤਲਬ ਕਿ ਕਿਸ ਚੀਜ਼ ਦਾ ਰਿਸਕ ਸਮਝ ਰਹੇ ਹੋ ਔਰ ਕਾਹਦੇ ਪੈਸੇ ਏਜੰਟਾਂ ਨੂੰ ਚਾਰ ਚਾਰ ਪੰਜ ਲੱਖ ਰੁਪਈਆ ਪੈਕੇਜ ਦਾ ਦੇ ਰਹੇ ਹੋ?
ਮਤਲਬ ਪੈਕੇਜ ਇਹ ਹੈ ਵੀ ਤੁਹਾਡਾ ਹਰ ਚੀਜ਼, ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਡੀ ਫੀਸ ਵੀ ਜਿਹੜੀ ਇਨ ਕੇਸ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਵੀ ਵਾਪਸ, ਤੁਹਾਡਾ ਇੰਸ਼ੋਰੈਂਸ ਉਹ ਵੀ ਵਾਪਸ। ਇਹੀ ਚੀਜ਼ ਇੱਕ ਪੈਕੇਜ ਹੈ। ਲੋਕ ਜਿਹੜੇ ਆ ਇਸੇ ਨਾਂ ਤੇ ਜਿਹੜੇ ਆ ਲੱਖਾਂ ਰੁਪਈਆ ਏਜੰਟ ਜਿਹੜੇ ਠੱਗ ਰਹੇ।
ਪੈਕੇਜ ਸਾਡੇ ਕੋਲ ਅਵੇਲੇਬਲ ਹੈ ਜੀ। ਜੇ ਕੋਈ ਬੱਚਾ ਇਹ ਨਾ ਸਮਝੇ ਕਿ ਹਾਂ ਬਈ ਇਹ ਪੈਕੇਜ ਨੂੰ ਡਿਸਕਰੇਜ ਕਰ ਰਹੇ ਨੇ, ਜਿਹਨੂੰ ਕਿਸੇ ਤੇ ਯਕੀਨ ਨਹੀਂ ਹੈ, ਸਾਡੇ ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਦਾ, ਅਸੀਂ ਉਹਨੂੰ ਕਹਿੰਦੇ ਕਿ ਭਾਈ ਸਾਰੇ ਪੈਸੇ ਤੇਰੇ ਤੋਂ ਵੀਜ਼ਾ ਲੱਗਣ ਤੋਂ ਬਾਅਦ ਲੈ ਲਾਂਗੇ, ਫਿਰ ਜਦੋਂ ਜਿਹੋ ਜਿਹਾ ਚਾਰਜ ਹੋਏਗਾ ਉਸ ਹਿਸਾਬ ਨਾਲ ਤੇਰੇ ਕੋਲ ਪੈਸੇ ਲਏ ਜਾਣਗੇ। ਬਟ ਜੇ ਬੱਚਾ ਪੈਕੇਜ ਦੀ ਬਜਾਏ ਸਟੈਪ ਬਾਈ ਸਟੈਪ ਆਪਣੀ ਫੀਸ ਆਪ ਪੇ ਕਰਦਾ ਹੈ, ਸਟੈਪ ਬਾਈ ਸਟੈਪ ਚੱਲਦਾ ਹੈ, ਤਾਂ ਚਾਰ ਤੋਂ ਪੰਜ ਲੱਖ ਰੁਪਇਆ ਮਿਨੀਮਮ ਬੱਚਾ ਬਚਾ ਜਾਂਦਾ ਹੈ।
ਮਤਲਬ ਜੇ ਉਹ ਤੁਹਾਡੇ ਹਿਸਾਬ ਨਾਲ, ਜਿੱਦਾਂ ਤੁਸੀਂ ਪੈਕੇਜ ਦੱਸਿਆ, ਜੇ ਉਹ ਹਿਸਾਬ ਨਾਲ ਚੱਲਦਾ ਆ, ਪਲਾਨ ਕਰਦਾ ਆ, ਤਾਂ ਜਿੱਥੇ ਉਹ ਚਾਰ ਲੱਖ ਏਜੰਟ ਨੂੰ ਦਿੰਦਾ, ਉਹ ਆਪਣੀ ਜੇਬ 'ਚ ਬਚਾ ਸਕਦਾ ਆ।
ਜੀ। ਬਿਲਕੁਲ ਬਿਲਕੁਲ ਬਚਾ ਸਕਦਾ। ਉਹਨੂੰ ਜਾ ਕੇ ਆਪਣੀ ਅਗਲੀ ਫੀਸ ਭਰਨ ਲਈ ਯੂਟਿਲਾਈਜ਼ ਕਰੇ, ਆਪਣੇ ਖਰਚੇ ਭਾੜਿਆਂ ਲਈ ਯੂਜ਼ ਕਰੇ, ਆਪਣੀ ਟਿਕਟ ਦੇ ਵਿੱਚ ਯੂਜ਼ ਕਰੇ। ਸੋ ਕਿਉਂ ਫਾਲਤੂ ਪੈਸੇ ਦੇਣੇ ਜਦ ਹੈ ਹੀ ਸਭ ਕੁਝ ਰਿਫੰਡੇਬਲ।
ਪਲੱਸ ਟੂ ਦੇ ਜਿਹੜੇ ਸੀ ਬੀ ਐਸ ਈ ਦੇ, ਦਸਵੀਂ ਦੇ ਸੀ ਬੀ ਐਸ ਈ ਦੇ, ਪੰਜਾਬ ਸਕੂਲ ਦੇ ਸਾਰੇ ਰਿਜ਼ਲਟ ਜਿਹੜੇ ਆ ਡਿਕਲੇਅਰ ਹੋ ਚੁੱਕੇ ਆ। ਬੱਚਾ ਆ ਗਿਆ, ਹੁਣ ਬੱਚੇ ਦਾ ਅਗਲਾ ਸਟੈਪ ਹੈ ਕਿ ਬਾਹਰ ਜਾਣਾ, ਉਹਦੇ ਲਈ IELTS ਬੜੀ ਜ਼ਰੂਰੀ ਹੈ, ਕਿਉਂਕਿ ਦੁਕਾਨਾਂ ਤੇ ਬਹੁਤ ਖੁੱਲੀਆਂ ਆ, ਹਰ ਇੱਕ ਆਵਾਜ਼ਾਂ ਮਾਰਦਾ ਆ ਜਾਓ ਆ ਜਾਓ ਆ ਜਾਓ। ਪਰ ਤੁਸੀਂ ਕੀ ਪਲਾਨ ਲੈ ਕੇ ਆਏ? ਕਿਉਂਕਿ ਮੈਂ ਤਾਂ ਇਹ ਵੀ ਜਾਣਿਆ ਕਿ ਤੁਸੀਂ ਨੌ ਜਿਹੜੇ ਆ ਬੈਂਡ ਲੈ ਕੇ ਬੱਚਿਆਂ ਨੂੰ ਸਟੱਡੀ ਕਰਾਉਂਦੇ ਹੋ, ਤੇ ਤੁਹਾਡੇ ਵੱਲੋਂ ਕੀ ਪੈਕੇਜ, ਖਾਸ ਆਫਰਾਂ ਕੀ ਹੈ ਜਿਹੜੇ ਬੱਚੇ ਤੁਹਾਡੇ ਨਾਲ ਜੁੜਨ?
ਦੇਖੋ, IELTS ਦੇ ਵਿੱਚ ਸਾਡੀ ਮੋਨੋਪੋਲੀ ਹੈ। ਮੈਂ ਬਹੁਤ ਸਾਰੀ ਵੀਡੀਓਜ਼ 'ਚ ਕਹਿ ਚੁੱਕਾ ਕਿ ਜਿਹੜੇ ਬੱਚੇ ਕੁਆਲਿਟੀ IELTS ਕਰਨਾ ਚਾਹੁੰਦੇ ਨੇ, ਰਾਈਟ, ਸੋ ਮੇਰੀ ਮਿਹਨਤ ਲੱਗੀ ਹੈ, ਮੈਂ ਮਿਹਨਤ ਕਰਕੇ ਆਪਣੇ ਨੌ ਬੈਂਡਸ ਲਏ ਨੇ ਐਂਡ ਬੱਚਿਆਂ ਦੇ ਵੀ ਉਸ ਤੋਂ ਬਾਅਦ 'ਚ ਦਵਾਏ ਨੇ, ਰਾਈਟ। ਸੋ ਬਹੁਤ ਸਾਰੇ ਰਿਜ਼ਲਟਸ ਨੇ, ਤੁਸੀਂ ਆ ਕੇ ਵਿਜ਼ਿਟ ਕਰਕੇ ਬਕਾਇਦਾ ਸਾਡੇ ਰਿਜ਼ਲਟਸ ਚੈੱਕ ਕਰ ਸਕਦੇ ਹੋ। ਐਂਡ ਕੁਆਲਿਟੀ ਕੋਚਿੰਗ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤੁਹਾਨੂੰ ਇੰਡੀਵਿਜੂਅਲ ਅਟੈਂਸ਼ਨ, ਮਤਲਬ ਕਿ ਬੱਚੇ ਦੇ ਕੱਲੇ ਕੱਲੇ ਡਾਊਟ ਸੋਲਵ ਕੀਤੇ ਜਾਂਦੇ ਆ। ਐਂਡ ਉਸ ਤੋਂ ਬਾਅਦ ਮਨੀ ਬੈਕ ਚੈਲੰਜ, ਕਿ ਜੇ ਬੱਚੇ ਦੇ ਛੇ ਬੈਂਡ ਨਹੀਂ ਆਉਂਦੇ ਤਾਂ ਆਪਣੀ ਜਿਹੜੀ ਫੀਸ ਦਿੱਤੀ ਸਾਡੇ ਕੋਲ ਵਾਪਸ ਲੈ ਜਾਵੇ।
ਅਗਰ ਇਹ ਵੀ ਹੈਗਾ ਕਿ ਬੱਚੇ ਦੇ ਛੇ ਬੈਂਡ ਨਹੀਂ ਆਏ ਇਨ ਕੇਸ, ਤੇ ਜਿੰਨੀ ਉਹਦੀ ਫੀਸ ਹੈ ਉਹ ਵੀ ਰਿਫੰਡੇਬਲ,
ਜੀ। ਬਿਲਕੁਲ ਜੀ, ਬੱਚੇ ਦੇ ਓਵਰਆਲ ਛੇ ਬੈਂਡ ਨਹੀਂ ਆਉਂਦੇ, ਜੋ ਸਾਨੂੰ ਦਿੱਤਾ ਆਪਣਾ ਵਾਪਸ ਲੈ ਕੇ ਜਾ ਸਕਦਾ।
ਵਾਪਸ ਆ ਸਕਦਾ।
ਹਾਂਜੀ, ਔਰ ਇਸ ਤੇ ਹੁਣ ਅਸੀਂ ਆਫਰਸ ਚਲਾਈਆਂ। ਦੇਖੋ, ਵੈਸੇ ਮੈਂ ਆਫਰਸ 'ਚ ਬਿਲੀਵ ਨਹੀਂ ਕਰਦਾ, ਕਿਉਂਕਿ ਜਿਹਨੇ ਕੁਆਲਿਟੀ ਦੇਣੀ ਹੈ ਜੀ, ਹਨਾ, ਉਹਨੂੰ ਆਫਰਸ ਦੀ ਲੋੜ ਨਹੀਂ ਹੈ।
ਬਿਲਕੁਲ ਦੇਖਣੇ ਆ, ਉਹਨੂੰ ਆਫਰ ਦੀ ਲੋੜ ਨਹੀਂ।
ਸੋ ਸਾਡੇ IELTS ਦੇ ਬੱਚੇ ਜਿਹੜੇ ਨੇ ਉਹ ਖੁਸ਼ ਹੋ ਕੇ ਨਿਕਲਦੇ ਨੇ, ਰਿਜ਼ਲਟ ਬਹੁਤ ਪੋਜ਼ਿਟਿਵ ਆਉਂਦੇ ਨੇ। ਸੋ ਸਟਿਲ ਅਸੀਂ ਆਫਰ ਚਲਾਈ ਹੈ, ਸਾਡੀ ਇੱਕ ਮਹੀਨੇ ਦੀ ਫੀਸ ਦਸ ਹਜ਼ਾਰ ਸੀ, ਅਸੀਂ ਘਟਾ ਕੇ ਉਹਨੂੰ ਪਚੱਤਰ ਸੌ ਕਰ ਦਿੱਤਾ ਹੈ।
ਪੱਚੀ ਪੱਚੀ ਪਰਸੈਂਟ ਲੈਸ।
ਬਿਲਕੁਲ ਜੀ। ਔਰ ਉਸ ਤੋਂ ਬਾਅਦ ਜਿਹਨੇ ਦੋ ਮਹੀਨੇ ਦੀ ਇਕੱਠੀ ਫੀਸ ਦੇਣੀ ਹੈ, ਉਹਦੇ ਲਈ ਤੇਰਾਂ ਹਜ਼ਾਰ ਰੁਪਇਆ ਰੱਖਿਆ ਹੈ ਜੀ ਅਸੀਂ, ਉਹ ਉਹਦੇ ਵਿੱਚ ਵੀ ਲੈਸ ਦੇ ਦਿੱਤੀ ਹੈ।
ਓਕੇ, ਉਹਦੇ ਵਿੱਚ ਬਹੁਤ ਲੈਸ ਹੈ।
ਹਾਂਜੀ, ਐਂਡ ਜਿਹਨੇ ਤਿੰਨ ਮਹੀਨੇ ਦੀ ਦੇਣੀ ਹੈ ਫੀਸ ਸਾਨੂੰ, ਤਾਂ ਉਹਦੇ ਲਈ ਅਸੀਂ ਪੰਦਰਾਂ ਹਜ਼ਾਰ ਵੀਹ ਕਰ ਲਾਂਗੇ।
ਓਕੇ,
ਬਿਲਕੁਲ। ਸੋ ਇਹ ਆਫਰਸ ਨੇ, ਇੱਕ ਮਹੀਨਾ ਪਚੱਤਰ ਸੌ, ਦੋ ਮਹੀਨੇ ਤੇਰਾਂ ਹਜ਼ਾਰ, ਐਂਡ ਜੇ ਤਿੰਨ ਮਹੀਨੇ ਹੈ ਤਾਂ ਪੰਦਰਾਂ ਹਜ਼ਾਰ, ਪੰਜ ਹਜ਼ਾਰ ਰੁਪਇਆ ਮਹੀਨਾ। ਐਂਡ ਇਹਦੇ ਵਿੱਚ ਅਸੀਂ ਕੁਝ ਕਮਾ ਨਹੀਂ ਰਹੇ ਜੀ, ਐਨੇ ਕੁ ਦਾ ਤਾਂ ਸਾਡਾ ਮਟੀਰੀਅਲ ਲੱਗ ਜਾਂਦਾ, ਬਟ ਸਾਡਾ ਫੀਸ ਲੈਣਾ ਮੋਟਿਵ ਨਹੀਂ ਹੈ। ਸਾਡਾ ਮੋਟਿਵ ਸਿਰਫ ਇਹ ਹੈ ਕਿ ਬੱਚੇ ਕੁਆਲਿਟੀ IELTS ਕਰਕੇ, ਕੁਆਲਿਟੀ ਕੋਚਿੰਗ ਲੈ ਕੇ ਆਪਣੇ ਅੱਛੇ ਕੋਰਸਾਂ 'ਚ ਜਾਣ ਐਂਡ ਆਪਣਾ ਫਿਊਚਰ ਬਣਾਉਣ, ਰਾਈਟ। ਸੋ ਜਿਹੜੇ ਆਹ ਮਾਰਕੀਟ 'ਚ ਪਹੁੰਚਾਂ ਚੱਲ ਰਹੀਆਂ ਨੇ, ਅਸੀਂ ਉਹਦੇ ਸਖਤ ਖਿਲਾਫ ਹਾਂ ਕਿ ਪਹੁੰਚਾ ਕੇ ਇੱਕ ਉੱਨੀ ਵੀਹ ਸਾਲ ਦੇ ਬੱਚੇ ਨੂੰ ਤੁਸੀਂ ਯੂਕੇ ਪਹੁੰਚਾ ਦਿੰਦੇ ਹੋ, ਰਾਈਟ, ਵਿਜ਼ਟਰ ਤੇ ਭੇਜ ਦਿੰਦੇ ਹੋ, ਰਾਈਟ, ਉਹ ਜਾ ਕੇ ਉੱਥੇ ਕੀ ਕਰੇਗਾ? ਪੜ੍ਹਾਈ ਲੈ ਕੇ ਜਾਵੇ, ਫਿਊਚਰ ਵੀ ਬਣਾਏਗਾ, ਜੌਬ ਵੀ ਮਿਲੇਗੀ ਐਂਡ ਦੁਆਵਾਂ ਸਾਨੂੰ ਵੀ ਦੇਗਾ ਕਿ ਮੈਂ ਸਹੀ ਸੈਂਟਰ 'ਚ ਗਿਆ ਸੀ ਐਂਡ ਮੈਨੂੰ ਇੱਕ ਤਰੀਕੇ ਨਾਲ ਪੜ੍ਹਾਇਆ ਗਿਆ ਜੀ।
ਤੇ ਬਿਲਕੁਲ ਬਹੁਤ ਵੱਡੀ ਆਫਰ ਹੈ, ਕਿਉਂਕਿ ਪਹਿਲੇ ਜਿਹੜਾ ਤੁਹਾਡਾ ਪਝੱਤਰ ਸੌ, ਫਿਰ ਤੁਸੀਂ ਤੇਰਾਂ ਹਜ਼ਾਰ ਤੇ, ਫਿਰ ਪੰਦਰਾਂ ਤੇ, ਮਤਲਬ ਇੰਨੀ ਬੱਚੇ ਨੂੰ ਜਿਹੜੀ ਆ ਆਫਰ ਵੀ ਦੇ ਰਹੇ ਹੋ ਔਰ ਇੱਕ ਵਧੀਆ ਕੁਆਲਿਟੀ ਜਿਹੜੀ ਐਜੂਕੇਸ਼ਨ ਹੈ, ਕਿਉਂਕਿ ਤੁਸੀਂ ਖੁਦ ਜਿਹੜਾ ਆ ਆਪ ਇਸ ਵਿੱਚ ਮੈਚੁਰ ਹੋ, ਤੇ ਖੁਦ ਨੌ ਬੈਂਡ ਨੇ ਤੁਹਾਡੇ, ਖੁਦ ਜਿਹੜੇ ਫੈਕਲਟੀ ਮੈਂਬਰ ਉਹਨਾਂ ਦੇ ਵੀ ਜਿਹੜੇ ਅੱਛੇ ਬੈਂਡ ਨੇ, ਤਦੇ ਹੀ ਬੱਚੇ ਨੂੰ, ਕਿਉਂਕਿ ਤੁਹਾਡੇ ਪੱਲੇ ਕੁਝ ਹੋਗਾ ਤਦੇ ਕੁਝ ਦੇ ਸਕਦੇ ਆ। ਤੁਸੀਂ ਖੁਦ ਜਿਹੜਾ ਇਸ ਚੀਜ਼ ਤੇ ਪਰਫੈਕਟ ਹੋ, ਤਾਂ ਹੀ ਜਿਹੜਾ ਇੱਕ ਬੱਚਾ ਜਿਹੜਾ ਉਹ ਵਧੀਆ IELTS ਸਿੱਖ ਕੇ ਆਪਣਾ ਜਿਹੜਾ ਆ ਅਗਲਾ ਸਟੈਪ ਜਿਹੜਾ ਚੱਕ ਸਕਦਾ ਹੈ।
ਹਾਂਜੀ, ਔਰ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਵੀ ਚੀਜ਼ ਦੱਸਣਾ ਚਾਹਾਂਗਾ। ਚਲੋ ਇਹ ਹੰਕਾਰ ਨਹੀਂ ਕਰਦੇ, ਬਟ ਕੌਨਫੀਡੈਂਸ ਹੈ।
ਜਿਹੜੇ ਹੋਰ ਇੰਸਟੀਚਿਊਟਸ ਨਾਮੀ ਗਨਾਮੀ, ਮੈਂ ਨਾਮ ਨਹੀਂ ਲੈਣਾ ਚਾਹਾਂਗਾ ਉਹਨਾਂ ਦਾ, ਉਹਨਾਂ ਦੇ ਟੀਚਰਸ ਮੇਰੇ ਕੋਲ ਈਵਨਿੰਗ ਬੈਚ ਆ ਕੇ ਪੜ੍ਹ ਕੇ ਜਾਂਦੇ ਨੇ।
ਓਕੇ,
ਹਾਂਜੀ, ਔਰ ਈਵਨਿੰਗ ਬੈਚ ਆਉਂਦੇ ਨੇ ਐਂਡ ਆ ਕੇ ਉਹਨਾਂ ਦਾ ਸਿਰਫ ਇੱਕੋ ਹੀ ਹੁੰਦਾ ਹੈ ਕਿ ਸਰ, ਸਾਡੇ ਛੇ ਬੈਂਡ ਨਹੀਂ ਆ ਰਹੇ, ਤੇ ਪੜ੍ਹਾ ਉਹ ਰਹੇ ਨੇ ਦਸ ਦਸ ਸਾਲ ਦੇ ਹੋਰ ਇੰਸਟੀਚਿਊਟਸ ਵਿੱਚ ਨਾ। ਸੋ ਜੇ ਤੁਹਾਡੇ ਆਪਣੇ ਛੇ ਬੈਂਡ ਨਹੀਂ ਹੈਗੇ ਤੇ ਤੁਸੀਂ ਬੱਚੇ ਨੂੰ ਕਿਵੇਂ ਦਵਾ ਦੋਗੇ?
ਤੇ ਫਿਰ ਕੀ?
ਔਰ ਜੇ ਦਵਾ ਸਕਦੇ ਹੋ ਤਾਂ ਤੁਹਾਡੇ ਆਪਣੇ ਗੱਲ ਹੀ ਨਹੀਂ ਆਏ। ਸੋ ਇੱਕ ਲੌਜੀਕਲ ਜਿਹਾ ਕੁਐਸਚਨ ਹੈ ਜੀ। ਸੋ ਟੀਚਰ ਦੀ ਐਬਿਲਿਟੀ ਚੈੱਕ ਕਰੋ। ਮੈਂ ਤਾਂ ਹਰੇਕ ਨੂੰ ਇੱਕ ਸੁਨੇਹਾ ਦਿੰਦਾ, ਮਾਪਿਆਂ ਨੂੰ ਵੀ, ਬੱਚਿਆਂ ਨੂੰ ਵੀ, ਕਿਸੇ ਵੀ IELTS ਇੰਸਟੀਚਿਊਟ ਤੁਸੀਂ ਐਨਰੋਲ ਕਰਨਾ ਹੈ ਤਾਂ ਜਾ ਕੇ ਪਹਿਲਾਂ ਆਪਣੇ ਟੀਚਰ ਦੇ ਬੈਂਡ ਚੈੱਕ ਕਰੋ।
ਸ਼ਰਮਾ ਜੀ, ਜੇ ਜਿੱਦਾਂ ਦੂਜੇ ਦੇਸ਼ਾਂ ਦੀ ਗੱਲ ਛੱਡ ਕੇ ਆਪਾਂ ਨਿਊਜ਼ੀਲੈਂਡ ਦੀ ਗੱਲ ਕਰੀਏ, ਕਿਉਂਕਿ ਉੱਥੇ ਦਾ ਮਾਹੌਲ ਬੜਾ ਵਧੀਆ, ਉੱਥੇ ਦਾ ਵਾਤਾਵਰਨ ਬੜਾ ਵਧੀਆ, ਅਨੁਕੂਲ ਅਨੁਕੂਲ ਹੈ, ਉਹਦੇ ਲਈ ਕੋਈ ਪਲਾਨ ਹੈ ਨਿਊਜ਼ੀਲੈਂਡ ਜਾਣ ਦੇ ਲਈ? ਕੋਈ ਤੁਹਾਡੇ ਵੱਲੋਂ ਖਾਸ ਜਿਹੜੀ ਆ ਕੋਈ ਪੈਕੇਜ ਹੈ ਇਦਾਂ ਦਾ?
ਜੀ, ਜਿਹੜੇ ਨਿਊਜ਼ੀਲੈਂਡ ਘੁੰਮਣ ਜਾਣਾ ਚਾਹੁੰਦੇ ਨੇ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈ, ਦੁਨੀਆ 'ਚ ਜੇ ਸਵਰਗ ਗਿਣੀਏ ਤਾਂ ਨਿਊਜ਼ੀਲੈਂਡ ਉਹਨਾਂ 'ਚੋਂ ਇੱਕ ਆਉਂਦਾ ਹੈ। ਇੰਨਾ ਸੋਹਣਾ ਦੇਸ਼ ਹੈ, ਜਿਹੜਾ ਘੁੰਮਣ ਜਾਣਾ ਚਾਹੁੰਦਾ ਹੈ, ਜਿਹਦਾ ਸੁਪਨਾ ਹੈ ਕਿ ਮੈਂ ਨਿਊਜ਼ੀਲੈਂਡ ਜਾ ਵੜਾਂ, ਸੋ ਉਹਦੇ ਲਈ ਅਸੀਂ ਲੈ ਕੇ ਆਏ ਹਾਂ ਸਕੀਮ ਕਿ ਵਿਜ਼ਟਰ ਵੀਜ਼ਾ ਲਗਵਾ ਕੇ ਦੇਵਾਂਗੇ ਜੀ, ਹੰਡਰਡ ਪਰਸੈਂਟ ਸ਼ੋਰ।
ਹੰਡਰਡ ਪਰਸੈਂਟ ਸ਼ੋਰ। ਕਿੰਨੇ ਟਾਈਮ 'ਚ?
ਵੈਸੇ ਪ੍ਰੋਸੈਸ ਵੀਹ ਦਿਨਾਂ ਦਾ ਹੈ ਜੀ, ਪਰ ਅਸੀਂ ਇੱਕ ਮਹੀਨਾ ਕਹਿ ਕੇ ਚੱਲਦੇ ਹਾਂ ਜੀ।
ਤੁਸੀਂ ਸ਼ੋਰ ਤੋਂ ਕਹਿ ਰਹੇ ਆ, ਅਗਰ ਵੀਜ਼ਾ ਨਾ ਆਵੇ, ਅਗਲੇ ਦਾ ਪਹਿਲਾਂ ਪੈਸਾ ਲੱਗ ਖਰਾਬ ਹੋ ਜਾਵੇ, ਉਹ ਕਿੱਦਾਂ ਬਚੂਗਾ?
ਇਹਦੇ ਲਈ ਵੀ ਸੋਲੂਸ਼ਨ ਦਿੰਦੇ ਆ ਜੀ। ਤੇਈ ਸਾਲ ਪਲੱਸ ਏਜ ਹੋਵੇ, ਨਿਊਜ਼ੀਲੈਂਡ ਜਾਣਾ ਚਾਹੁੰਦਾ ਹੋਵੇ ਤੋ ਸਾਡੇ ਕੋਲ ਆਵੇ ਐਂਡ ਅਸੀਂ ਉਹਨੂੰ ਵੀਜ਼ਾ ਲਵਾਉਣ ਤੋਂ ਬਾਅਦ ਸਾਰੇ ਪੈਸੇ ਲਵਾਂਗੇ ਜੀ।
ਪੈਸੇ ਸਾਰੇ ਬਾਅਦ 'ਚ, ਪਹਿਲਾਂ ਅੰਬੈਸੀ ਵੀ ਸੀ ਕੋਲੋਂ, ਸਾਰਾ ਪੈਸਾ ਵੀ ਕੋਲੋਂ, ਜਦੋਂ ਵੀਜ਼ਾ ਤੁਹਾਡੇ ਹੱਥ 'ਚ ਆ ਗਿਆ, ਪਾਸਪੋਰਟ ਹੱਥ 'ਚ ਆ ਗਿਆ, ਪੇਮੈਂਟ ਉਦੋਂ, ਮਤਲਬ ਸਾਰਾ ਕੰਮ ਜਿਹੜਾ ਆ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਪੈਸੇ ਦੇਣੇ ਆ ਔਰ ਤੁਹਾਡਾ ਜਿਹੜਾ ਨਿਊਜ਼ੀਲੈਂਡ ਦਾ ਜਾਣ ਦਾ ਸੁਪਨਾ ਆ ਉਹ ਵੀ ਸਾਕਾਰ ਹੋਣਾ, ਕਿਉਂਕਿ ਇਹ ਬਹੁਤ ਵਧੀਆ ਮੁਲਕ ਹੈ, ਹਰ ਇੱਕ ਬੰਦੇ ਦੀ ਇੱਕ ਚਾਹਤ ਹੈ ਤੇ ਤੁਸੀਂ ਵਿਜ਼ਟਰ ਵੀਜ਼ੇ ਉੱਤੇ ਜਿਹੜਾ ਆ ਉਹ ਜਾ ਸਕਦੇ ਹੋ।
ਬਿਲਕੁਲ, ਐਮਬੈਸੀ ਫੀਸ ਵੀ ਕੋਲੋਂ ਦੇਵਾਂਗੇ ਜੀ। ਕੋਈ ਬਿਲਕੁਲ ਬਿਲਕੁਲ
ਸ਼ਰਮਾ ਜੀ, ਬਹੁਤ ਸਾਰੇ ਬੱਚੇ ਜਿਹੜੇ ਪਹਿਲਾਂ ਕੈਨੇਡਾ ਵਿੱਚ ਬੈਠੇ ਨੇ, ਪੀਆਰ ਨੂੰ ਤਰਸਦੇ ਨੇ, ਕੰਮ ਮਿਲਦਾ ਨਹੀਂ, ਬੁਰੇ ਹਾਲ ਨੇ। ਜੇ ਇੱਧਰੋਂ ਬੱਚੇ ਜਿਹੜੇ ਸੋਚ ਰਹੇ ਵੀ ਅਸੀਂ ਕੈਨੇਡਾ ਜਾਈਏ, ਪਰ ਮੋਹਰਲਿਆਂ ਦਾ ਹਾਲਾਤ ਦੇਖ ਕੇ ਡਰ ਰਹੇ ਕਿਉਂਕਿ ਹਾਲਾਤ ਬੜੇ ਖਰਾਬ ਨੇ, ਕੋਈ ਐਦਾਂ ਦੀ ਹੈ ਪਾਲਿਸੀ ਵੀ ਬੱਚਾ ਇੱਥੋਂ ਜਾਵੇ ਤੇ ਜਾਵੇ ਸਿੱਧਾ ਹੀ ਪੀਆਰ ਤੇ? ਕੋਈ ਹੈ ਸਕੀਮ
ਸਿੱਧਾ ਪੀਆਰ ਕਰਾ ਕੇ ਭੇਜ ਦਈਏ ਜੀ।
ਸਿੱਧਾ ਪੀਆਰ ਇੱਥੋਂ?
ਸਿੱਧਾ ਪੀਆਰ, ਬਿਲਕੁਲ ਜੀ। ਇੱਥੋਂ ਜਾਏਗਾ ਕੈਨੇਡਾ ਸਿੱਧੀ ਪੀਆਰ ਲੈ ਕੇ। ਬਾਰ੍ਹਵੀਂ ਪਾਸ ਬੱਚਾ, ਰਾਈਟ, ਜੇ IELTS ਦੇ ਵਿੱਚ ਓਵਰਆਲ ਪੰਜ ਨਾਟ ਲੈਸ ਦੈਨ ਸਾਢੇ ਚਾਰ ਬੈਂਡਸ ਲੈ ਸਕਦਾ ਹੈ ਤਾਂ ਇੰਡੀਆ ਤੋਂ ਹੀ ਲੈਂਡਡ ਪੀਆਰ ਲੈ ਕੇ ਜਾਏਗਾ।
ਮਤਲਬ ਉੱਥੇ ਜਾ ਕੇ ਪੀਆਰ ਦੀ ਵੇਟ ਕਰਨ ਦੀ ਲੋੜ ਨਹੀਂ, ਤੁਸੀਂ ਇੱਥੋਂ ਪੀਆਰ ਹੀ ਕਰਾ ਕੇ ਉਹਨੂੰ ਦਓਗੇ।
ਬਿਲਕੁਲ, ਔਰ ਜਿੰਨੇ ਸਟੱਡੀ ਦੇ ਪੈਸੇ ਖਰਚਣੇ ਨੇ ਉਨੇ 'ਚ ਹੀ ਜੇ ਉਹਨੂੰ ਪੀਆਰ ਮਿਲ ਜਾਵੇ, ਉਹਨਾਂ ਦੀ ਫੈਮਿਲੀ ਪੀਆਰ ਹੋ ਜਾਵੇ, ਰਾਈਟ, ਇਸ ਤੋਂ ਵੱਧ ਹੋਰ ਬੱਚੇ ਨੂੰ ਕਿਆ ਚਾਹੀਦਾ ਜੀ? ਪੀਆਰ ਦੀ ਗੱਲ ਚੱਲੀ ਹੈ ਤਾਂ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਰੀਸੈਂਟ ਜਿਹੜੀ ਓਪਰਚੁਨਿਟੀ ਸਾਡੇ ਕੋਲ ਆਈ ਹੈ, ਬੀਐਸਸੀ ਨਰਸਿੰਗ, ਜੀਐਨਐਮ ਜਾਂ ਬੀਐਸਸੀ ਨਰਸਿੰਗ ਕਿਸੇ ਨੇ ਕੀਤੀ ਹੈ ਤਾਂ ਉਹਨੂੰ ਵਿਦ ਜੌਬ, ਅੱਛੀ ਖਾਸੀ ਪੇਇੰਗ ਜੌਬ ਦੇ ਨਾਲ ਅਸੀਂ ਕੈਨੇਡਾ ਪਰਮਿਟ ਤੇ ਭੇਜ ਸਕਦੇ ਹਾਂ, ਐਂਡ ਪਹਿਲੇ ਸਾਲ 'ਚ ਹੀ ਉਹਦੀ ਅਸੀਂ ਹੰਡਰਡ ਪਰਸੈਂਟ ਸ਼ੋਰਿਟੀ ਦੇ ਨਾਲ ਪੀਆਰ ਕਰਾ ਕੇ ਦੇਵਾਂਗੇ। ਐਂਡ ਪਲੱਸ ਟੂ ਪਾਸ ਬੱਚਿਆਂ ਲਈ, ਜਿਨ੍ਹਾਂ ਨੇ ਕੈਨੇਡਾ ਜਾਣਾ ਹੈ ਤਾਂ ਇੰਡੀਆ ਤੋਂ ਪੀਆਰ ਲੈ ਕੇ ਜਾਵੇ, ਇਹ ਵੀ ਜਿਹੜਾ ਅਸੀਂ ਸੌਗਾਤ ਹੈ ਬੱਚਿਆਂ ਵਾਸਤੇ ਲੈ ਆਏ ਆ ਜੀ।
ਕੈਨੇਡਾ ਦੀ ਵੀ ਦੱਸਤੀ, ਇੰਗਲੈਂਡ ਦੀ ਵੀ ਦੱਸਤੀ, ਅਮਰੀਕਾ ਦੀ ਵੀ ਦੱਸਤੀ, ਨਿਊਜ਼ੀਲੈਂਡ ਦੀ ਵੀ ਦੱਸਤੀ, ਹੋਰ ਕਿਹੜਾ ਕਿਹੜਾ ਦੇਸ਼ ਹੈ ਜਿੱਥੇ ਤੁਸੀਂ ਬੱਚਿਆਂ ਨੂੰ ਭੇਜ ਸਕਦੇ ਹੋ?
ਬਹੁਤ ਸਾਰੀ ਆਪਸ਼ਨਸ ਨੇ ਜੀ ਸਾਡੇ ਕੋਲ, South Korea, Japan, right, Europe, Schengen ਦਾ ਵੀਜ਼ਾ ਉਹਨਾਂ ਨੂੰ ਦਵਾ ਸਕਦੇ ਹਾਂ। ਸੋ ਕੋਈ ਕੰਟਰੀ ਮੇਰੇ ਹਿਸਾਬ ਨਾਲ ਐਸੀ ਨਹੀਂ ਹੈ ਜਿੱਥੇ ਅਸੀਂ ਉਹਨਾਂ ਨੂੰ ਨਹੀਂ ਪਹੁੰਚਾ ਸਕਦੇ। ਐਂਡ ਜਿਹੜੇ ਵਿਜ਼ਟਰ ਤੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਮੈਂ ਬਹੁਤ ਖੁਸ਼ਖਬਰੀ ਜਾਂ ਫਿਰ ਉਹਨਾਂ ਨੂੰ ਇੱਕ ਹੌਸਲਾ ਦੇਣ ਜਾ ਰਿਹਾ ਕਿ ਵੀਜ਼ੇ ਦੇ ਪੈਸੇ ਨਹੀਂ ਲਵਾਂਗੇ। ਜਦੋਂ ਤੁਸੀਂ ਏਅਰਪੋਰਟ ਆਊਟ ਕਰ ਗਏ ਜਿਹੜੇ ਦੇਸ਼ ਤੁਹਾਨੂੰ ਭੇਜਿਆ ਹੈ, ਤਾਂ ਤੁਸੀਂ ਏਅਰਪੋਰਟ ਆਊਟ ਹੋਣ ਤੋਂ ਬਾਅਦ ਸਾਨੂੰ ਪੈਸੇ ਦੇ ਸਕਦੇ ਹੋ।
ਸੋ ਵੱਡੀ ਆਫਰ ਹੈ ਜੀ। ਅਮ ਤੁਹਾਨੂੰ ਪੈਸਾ ਜਿਹੜਾ ਆ, ਜਦੋਂ ਤੁਸੀਂ ਜਿੱਥੇ ਜਾਣਾ, ਜਦੋਂ ਤੁਸੀਂ ਏਅਰਪੋਰਟ ਕ੍ਰਾਸ ਕਰ ਜਾਣੀ ਹੈ, ਪੇਮੈਂਟ ਉਦੋਂ ਦੇਣੀ ਹੈ। ਫਿਰ ਡਰ ਕਿਸ ਚੀਜ਼ ਦਾ? ਕੋਈ ਖਤਰਾ ਨਹੀਂ, ਪੈਸੇ ਡੁੱਬਣ ਦਾ ਖਤਰਾ ਨਹੀਂ, ਪੈਸੇ ਵੀ ਪੈ ਬਾਅਦ ਚ ਲੈਣੇ ਆ। ਇੰਗਲੈਂਡ ਵਾਲਿਆਂ ਲਈ ਇੱਕ ਜਿਹੜਾ ਮੌਕਾ ਆ, ਉਹ ਸਤੰਬਰ ਪੱਚੀ ਤੱਕ ਦਾ ਲਾਸਟ, ਉਸ ਤੋਂ ਬਾਅਦ ਜਿਵੇਂ ਸਖਤੀ ਹੋ ਰਹੀ ਆ, without IELTS ਜਿਹੜਾ ਨਹੀਂ ਜਾ ਸਕਦਾ। ਹੁਣ ਮੌਕਾ ਜੇ ਕਿਸੇ ਨੇ ਜਾਣਾ ਤਾਂ ਉਹ ਜਾ ਸਕਦਾ ਹੈ ਔਰ ਬਹੁਤ ਜਲਦ ਤੁਸੀਂ ਤੁਸੀਂ ਸੰਪਰਕ ਕਰੋ grasp immigration ਜਿਹੜਾ ਨਵਾਂ ਸ਼ਹਿਰ ਹੈ, ਤੇ ਇਹਨਾਂ ਦੇ ਕੰਟੈਕਟਸ ਨੰਬਰ ਜਿਹੜੇ ਤੁਹਾਨੂੰ ਅਸੀਂ ਡਿਸਪਲੇ ਕਰਦੇ ਨੇ, ਉਹ 'ਤੇ ਤੁਸੀਂ ਕਾਲ ਕਰਕੇ ਇਹਨਾਂ ਕੋਲ ਪੂਰੀ ਜਾਣਕਾਰੀ ਲੈ ਸਕਦੇ ਹੋ।